ਇਸ ਮੀਟਿੰਗ ਦਾ ਹਿੱਸਾ ਬਣੇ, ਭੈਣ ਸਾਡੀ ਇਸ ਮੀਟਿੰਗ ਦਾ ਹਿੱਸਾ ਬਣੀ। ਕੀ ਸੁਨੇਹਾ ਮਿਲਿਆ ਅੰਦਰ ਵਾਲੀ ਮੀਟਿੰਗ ਤੋਂ, ਪਹਿਲਾਂ ਇਹ ਦੱਸਿਓ। ਤੇ
ਮੈਂ ਜਥੇਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇੱਥੇ ਨਾ ਕਿਸੇ ਪੋਲਿਟਿਕਸ ਦੀ ਗੱਲ ਹੁੰਦੇ ਹੋਏ, ਨਾ ਨਾ ਚਿਹਰਾ ਦੇਖਦੇ ਹੋਏ ਕਿ ਕੋਈ ਕੌਣ ਕਿਹੜੇ ਪੋਲਿਟਿਕਸ ਦਾ ਹੈਗਾ, ਇੱਥੇ ਪੱਗ ਨੂੰ ਇਕੱਠਾ ਕੀਤਾ ਗਿਆ, ਇੱਥੇ ਸਿੱਖੀਜ਼ਮ ਨੂੰ ਇਕੱਠਾ ਕੀਤਾ ਗਿਆ। ਮੈਂ ਕਹਿੰਦਾ ਕਿ ਇੱਥੇ ਆ ਕੇ ਛਾਤੀ ਐਵੇਂ ਚੌੜੀ ਹੋਈ ਹੈ ਕਿ ਪੰਜਾਬ 'ਚ ਤਾਂ ਕੁਝ ਹੋਇਆ ਹੀ ਨਹੀਂ ਹੈ। ਅਸੀਂ ਤਾਂ ਲੜ ਗਏ, ਅਸੀਂ ਲੜ ਗਏ ਬਸ। ਔਰ ਜਿਹੜਾ ਕਹਿੰਦੇ ਆ ਨਾ ਕਿ ਨੱਬੇ ਪਰਸੈਂਟ ਆਪਾਂ ਲੜ ਗਏ ਤਾਂ ਦਸ ਪਰਸੈਂਟ ਆਪੀ ਪੂਰਾ ਕਰਨਾ, ਫਤਿਹ ਬੁਲਾਣੀ ਹੈ। ਘਰ ਬਣਾਉਣ ਤੋਂ ਲੈ ਕੇ, ਐਜੂਕੇਸ਼ਨ ਤੋਂ ਲੈ ਕੇ, ਮੈਡੀਸਿਨ ਤੋਂ ਲੈ ਕੇ, ਵੱਖ ਹਰ ਜਿਹੜੇ ਪੀੜਤ ਹੈਗੇ ਉਹਨਾਂ ਵਾਸਤੇ ਨਹੀਂ, ਇਹ ਪੂਰੇ ਪੰਜਾਬ ਵਾਸਤੇ ਸੁਨੇਹਾ ਹੈ ਨਿਰਭਉ ਲਾਈ ਸੇਵੀਅਰ ਦਾ ਕਿ ਐਜੂਕੇਸ਼ਨ ਜਿਹੜੀਆਂ ਨੇ, ਸਾਡੇ ਨਾਲ ਬਹੁਤ ਸਾਰੇ ਫੀਮੇਲ ਵਲੰਟੀਅਰਸ ਹੈਗੇ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਨਾਲ ਗਰਾਊਂਡ ਲੈਵਲ ਤੇ ਜਿੰਨੇ ਵੀ ਫੀਮੇਲ ਪ੍ਰੋਬਲਮਸ ਹੁੰਦੀਆਂ ਨੇ, ਮੈਡੀਕਲ ਨੂੰ ਦੇਣ ਵਾਸਤੇ ਅਸੀਂ ਅ, ਬਿਲਕੁਲ ਰੈਡੀ ਹਾਂ। ਤੇ ਅੱਜ ਐਵੇਂ ਲੱਗਦਾ ਹੈ ਕਿ ਚੜ੍ਹ ਅੱਜ ਪੰਜਾਬ ਦਾ ਇੱਕ ਇੱਕ ਹੋਰ ਜਨਮ ਹੋਇਆ ਹੈ, ਜਿਹੜਾ ਸੁਧਾਰ ਦਾ ਜਨਮ ਹੋਇਆ ਹੈ। ਤੇ ਅੱਜ ਮੈਂ ਧੰਨਵਾਦੀ ਹਾਂ ਅਕਾਲ ਤਖਤ ਸਾਹਿਬ ਦਾ, ਜਥੇਦਾਰ ਸਾਹਿਬ ਦਾ।
ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਆ ਤੇ ਸਿੰਘ ਸਾਹਿਬਾਨ ਵੱਲੋਂ ਇੱਕ ਵੱਡਾ ਸੁਨੇਹਾ ਦਿੱਤਾ ਗਿਆ ਤੇ ਏਕੇ ਨਾਲ ਚੱਲਣ ਦੀਆਂ ਗੱਲਾਂ ਹੋਈਆਂ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਨੁਹਾਰ ਬਦਲਣ ਵਾਸਤੇ ਸਿੱਖ ਸੰਸਥਾਵਾਂ ਤੇ ਐਨਜੀਓ ਇੱਕ ਮਹੱਤਵਪੂਰਨ ਰੋਲ ਅਦਾ ਕਰਨਗੀਆਂ। ਇਸ ਟਾਈਮ ਸਾਡੇ ਨਾਲ ਦਿੱਲੀ ਤੋਂ ਵੀਰ ਆ ਜਸਪ੍ਰੀਤ ਸਿੰਘ, ਕੀ ਸੇਵਾਵਾਂ ਲੈ ਕੇ ਆਏ ਆ ਪੰਜਾਬ ਦੀ ਧਰਤੀ ਦੇ ਉੱਤੇ, ਕਿਉਂਕਿ ਦਿੱਲੀ ਤੋਂ ਬਹੁਤਾਤ ਜਿਹੜੀ ਨੌਜਵਾਨੀ ਵੀਰ ਸਾਡੇ ਨਾਲ ਪਹਿਲਾਂ ਸੇਵਾਵਾਂ ਕਰਕੇ ਗਏ ਆ। ਪਹਿਲਾਂ ਗੁਰਫਤਿਹ ਸਾਂਝ ਕਰਦੇ ਹਾਂ ਜਸਪ੍ਰੀਤ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਧੰਨਵਾਦੀ ਹਾਂ ਜਿਹੜਾ ਅਕਾਲ ਦੀ ਟੀਮ ਜਿਹੜੀ ਸ਼ੁਰੂ ਤੋਂ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੀ ਹੈ। ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਅਸੀਂ ਅਗਰ ਪੰਜ ਤੱਕ ਪਹੁੰਚ ਸਕਦੇ ਹਾਂ ਤਾਂ ਤੁਹਾਡੇ ਥਰੂ ਅਸੀਂ ਪੰਜਾਹ ਤੱਕ ਪਹੁੰਚ ਸਕਦੇ ਹਾਂ। ਤੇ ਮੈਂ
ਫਰਜ਼ ਆ ਜੀ ਜਸਪ੍ਰੀਤ ਜੀ, ਫਰਜ਼ ਆ ਆਪੋ ਆਪਣੇ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜੇ ਅਕਾਲ ਚੈਨਲ ਇੱਕ ਮਾਧਿਅਮ ਆ, ਸਿੱਖੀ ਦੀ ਆਵਾਜ਼ ਬੁਲੰਦ ਹੋਵੇ ਤੇ ਨਾਲ ਅਕਾਲ ਏਡ ਰਾਹੀਂ ਤੁਹਾਡੇ ਭਰਾਵਾਂ ਦੇ ਨਾਲ ਰਲ ਕੇ ਸਾਥ ਦਿੱਤਾ ਜਾ ਸਕੇ, ਜਿੱਥੇ ਲੋੜਵੰਦ ਆ ਉਹਨਾਂ ਤੱਕ ਮਦਦ ਪਹੁੰਚਾਈ ਜਾ ਸਕੇ। ਫਰਜ਼ ਆ, ਤੁਸੀਂ ਆਪਣੇ ਨਿਭਾ ਰਹੇ ਹੋ, ਅਸੀਂ ਆਵਾਜ਼ ਚੁੱਕ ਰਹੇ ਹਾਂ। ਜਸਪ੍ਰੀਤ ਜੀ, ਪਹਿਲਾਂ ਤਾਂ ਧੰਨਵਾਦ ਆ ਤੁਹਾਡਾ, ਇਸ ਮੀਟਿੰਗ ਦਾ ਹਿੱਸਾ ਬਣੇ, ਭੈਣ ਸਾਡੀ ਇਸ ਮੀਟਿੰਗ ਦਾ ਹਿੱਸਾ ਬਣੀ। ਕੀ ਸੁਨੇਹਾ ਮਿਲਿਆ ਅੰਦਰ ਵਾਲੀ ਮੀਟਿੰਗ ਤੋਂ, ਪਹਿਲਾਂ ਇਹ ਦੱਸਿਓ ਤੇ ਬਾਅਦ ਚ ਆਪਾਂ ਗੱਲ ਕਰਾਂਗੇ ਕੀ ਸੇਵਾਵਾਂ ਦੇ ਰਹੇ ਹੋ।
ਮੈਂ ਜਥੇਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇੱਥੇ ਨਾ ਕਿਸੇ ਪੋਲਿਟਿਕਸ ਦੀ ਗੱਲ ਹੁੰਦੇ ਹੋਏ, ਨਾ ਨਾ ਚਿਹਰਾ ਦੇਖਦੇ ਹੋਏ ਕਿ ਕੋਈ ਕੌਣ ਕਿਹੜੇ ਪੋਲਿਟਿਕਸ ਦਾ ਹੈਗਾ, ਇੱਥੇ ਪੱਗ ਨੂੰ ਇਕੱਠਾ ਕੀਤਾ ਗਿਆ, ਇੱਥੇ ਸਿੱਖੀਜ਼ਮ ਨੂੰ ਇਕੱਠਾ ਕੀਤਾ ਗਿਆ। ਮੈਂ ਕਹਿੰਦਾ ਕਿ ਇੱਥੇ ਆ ਕੇ ਛਾਤੀ ਐਵੇਂ ਚੌੜੀ ਹੋਈ ਹੈ ਕਿ ਪੰਜਾਬ 'ਚ ਤਾਂ ਕੁਝ ਹੋਇਆ ਹੀ ਨਹੀਂ ਹੈ। ਅਸੀਂ ਤਾਂ ਲੜ ਗਏ, ਅਸੀਂ ਲੜ ਗਏ ਬਸ। ਔਰ ਜਿਹੜਾ ਕਹਿੰਦੇ ਆ ਨਾ ਕਿ ਨੱਬੇ ਪਰਸੈਂਟ ਆਪਾਂ ਲੜ ਗਏ ਤਾਂ ਦਸ ਪਰਸੈਂਟ ਆਪੀ ਪੂਰਾ ਕਰਨਾ, ਫਤਿਹ ਬੁਲਾਣੀ ਹੈ। ਤੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਜੈਕਾਰਾ ਲੱਗ ਚੁੱਕਿਆ ਹੈ ਤੇ ਹੁਣ ਜਿਹੜਾ ਨਿਸ਼ਾਨ ਸਾਹਿਬ ਗਾੜਨਾ ਜਿਹੜਾ ਹੈ ਨਾ, ਉਹ ਬਸ ਬਾਕੀ ਰਹਿ ਗਿਆ ਜੀ। ਤੇ ਸਾਨੂੰ ਇਹ ਲੱਗਦਾ ਹੈ ਕਿ ਇੱਥੇ ਆ ਕੇ ਇੱਕ ਸੁਨੇਹਾ ਸਾਨੂੰ ਮਿਲਿਆ ਕਿ ਇੱਥੇ ਸਿਰਫ ਅਸੀਂ ਇਕੱਲੇ ਸੇਵਾ ਨਹੀਂ ਕਰ ਰਹੇ। ਇੱਥੇ ਮੈਂ ਕਹਿੰਦਾ ਕਿ ਇੱਥੇ ਤਾਂ ਸਮੁੰਦਰ ਆਇਆ ਸੀ ਅੱਜ।
ਇੱਥੇ ਤਾਂ ਬਿਲਕੁਲ ਸਮੁੰਦਰ ਭਰਿਆ ਪਿਆ ਸੀ। ਸਾਨੂੰ ਇੱਦਾਂ ਲੱਗਿਆ ਅੱਜ ਇੱਕ ਦਵਾ ਇੱਕ ਪਰਿਵਾਰ ਨੂੰ ਦਵਾਈ ਨਹੀਂ, ਅੱਜ ਪੂਰੇ ਪੰਜਾਬ ਨੂੰ ਦਵਾਈਆਂ ਜਿਹੜੀਆਂ ਨੇ ਨਾ ਜਥੇਦਾਰ ਸਾਹਿਬ ਵੱਲੋਂ ਦਿੱਤੀਆਂ ਗਈਆਂ ਨੇ। ਇੱਕ ਘਰ ਨੂੰ ਰਾਸ਼ਨ ਨਹੀਂ ਦਿੱਤਾ ਗਿਆ, ਲੰਗਰ ਦਾ ਸੁਨੇਹਾ ਪੂਰੇ ਜਥੇਦਾਰ ਸਾਹਿਬ ਦੇ ਵੱਲੋਂ ਪੰਜਾਬ ਨੂੰ ਦਿੱਤਾ ਗਿਆ। ਘਰ ਬਣਾਉਣ ਤੋਂ ਲੈ ਕੇ, ਐਜੂਕੇਸ਼ਨ ਤੋਂ ਲੈ ਕੇ, ਮੈਡੀਸਿਨ ਤੋਂ ਲੈ ਕੇ, ਵੱਖ ਹਰ ਜਿਹੜੇ ਪੀੜਤ ਹੈਗੇ ਉਹਨਾਂ ਵਾਸਤੇ ਨਹੀਂ, ਇਹ ਪੂਰੇ ਪੰਜਾਬ ਵਾਸਤੇ ਸੁਨੇਹਾ ਹੈ ਨਿਰਭਉ ਲਾਈ ਸੇਵੀਅਰ ਦਾ ਕਿ ਐਜੂਕੇਸ਼ਨ ਜਿਹੜੀਆਂ ਨੇ ਸਾਡੇ ਨਾਲ ਬਹੁਤ ਸਾਰੇ ਫੀਮੇਲ ਵਲੰਟੀਅਰਸ ਹੈਗੇ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ। ਨਾਲ ਗਰਾਊਂਡ ਲੈਵਲ ਤੇ ਜਿੰਨੇ ਵੀ ਫੀਮੇਲ ਪ੍ਰੋਬਲਮਸ ਹੁੰਦੀਆਂ ਨੇ ਮੈਡੀਕਲ ਨੂੰ ਦੇਣ ਵਾਸਤੇ ਅਸੀਂ ਬਿਲਕੁਲ ਰੈਡੀ ਹਾਂ। ਏਮਸ ਦਿੱਲੀ ਦੇ ਅੰਦਰ ਕੋਈ ਵੀ ਇਲਾਜ ਕਰਾਉਣਾ ਹੈ ਪੰਜਾਬ ਦੇ ਕਿਸੇ ਵੀ ਬੱਚੇ ਦਾ, ਸਾਡੇ ਵੱਡੇ ਬਜ਼ੁਰਗਾਂ ਦਾ, ਭੈਣ ਦਾ, ਭਰਾਵਾਂ ਦਾ, ਤੇ ਅਸੀਂ ਸਿਰਫ ਹੜ੍ਹ ਪੀੜਤ ਵਾਸਤੇ ਨਹੀਂ, ਅਸੀਂ ਪੰਜਾਬ ਲਈ। ਸਾਡੀ ਇਹ ਇਹ ਹੜ੍ਹ ਕਰਕੇ ਸਾਡੇ ਦਿੱਲੀ ਵਾਲਿਆਂ ਦੀ ਅੱਖ ਖੁੱਲ੍ਹ ਗਈ ਹੈ ਤੇ ਸਾਨੂੰ ਗੁਰੂ ਸਾਹਿਬ ਨੇ ਚਾਨਣਾ ਪਾਇਆ ਕਿ ਰੂਹਾਂ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਕਹਿੰਦੇ ਨੇ ਘਰ ਸੁੱਖ ਵਸਿਆ ਤੇ ਬਾਹਰ ਸੁੱਖ ਪਾਇਆ। ਅਗਰ ਘਰ ਨਹੀਂ ਸੁੱਖ ਵਸੇਗਾ ਨਾ ਤਾਂ ਸਰਬੱਤ ਦਾ ਭਲਾ ਕਰਨ ਦਾ ਕੋਈ ਅਰਥ ਨਹੀਂ ਹੈ ਜੀ। ਸਰਬੱਤ ਦਾ ਭਲਾ ਤਦ ਸਟਾਰਟ ਹੁੰਦਾ ਜਦ ਘਰੋਂ ਮਾਂ ਪਿਓ ਠੀਕ ਹੋਣਗੇ, ਜਦ ਸਾਡੇ ਭੈਣ ਭਰਾ ਠੀਕ ਹੋਣ। ਅੱਜ ਪੰਜਾਬ ਠੀਕ ਨਹੀਂ ਹੈ ਤਾਂ ਸਾਡੇ ਲਈ ਸਰਬੱਤ ਦਾ ਭਲਾ ਕਿਤੇ ਵੀ ਸਟੈਂਡ ਨਹੀਂ ਕਰਦਾ। ਅਸੀਂ ਅੱਜ ਪੱਗ ਨੂੰ ਬਚਾਉਣਾ ਹੈ, ਅਸੀਂ ਅੱਜ ਪੱਗ ਵਾਸਤੇ ਕੰਮ ਕਰਨਾ ਹੈ ਔਰ ਅਸੀਂ ਪੱਗ ਵਾਸਤੇ ਖੜ੍ਹੇ ਹਾਂ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਜਥੇਦਾਰ ਸਾਹਿਬਾਂ ਦਾ, ਅਕਾਲ ਟੀਮ ਦਾ, ਸਾਰੇ ਜਿੰਨੇ ਵੀ ਜਥੇਬੰਦੀਆਂ ਆਈਆਂ ਸਨ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਬਹੁਤ ਖੁੱਲ੍ਹੇ ਦਿਲ ਨਾਲ ਅਸੀਂ ਦੋਨੋਂ ਹੱਥ ਖੋਲ੍ਹ ਕੇ ਖੜ੍ਹੇ ਹਾਂ, ਪੈਸਿਆਂ ਦਾ ਢੇਰ ਲੈ ਕੇ ਖੜ੍ਹੇ ਹਾਂ। ਤੁਸੀਂ ਸਿਰਫ ਸੇਵਾ ਸਾਨੂੰ ਬਖਸ਼ੋ। ਅਸੀਂ ਦੋਨੋਂ ਹੱਥ ਜੋੜ ਕੇ, ਅਸੀਂ ਹੱਥ ਖੋਲ੍ਹ ਕੇ ਤੁਹਾਡੇ ਨਾਲ ਘਰ ਬਣਾਉਣ ਤੋਂ ਲੈ ਕੇ, ਐਜੂਕੇਸ਼ਨ ਤੋਂ ਲੈ ਕੇ, ਚਾਹੇ ਉਹਨਾਂ ਨੂੰ ਸਕਿੱਲਸ ਦੇਣ ਨੂੰ, ਕੰਮ ਕੰਮ ਦੇਣ ਤੋਂ ਲੈ ਕੇ ਅਸੀਂ ਹਰ ਵਾਸਤੇ ਰੈਡੀ ਹਾਂ। ਸਾਡੀ ਟੀਮ ਪੂਰੀ ਰੈਡੀ ਹੈ।
ਜਸਪ੍ਰੀਤ ਜੀ, ਪਹਿਲਾਂ ਤਾਂ ਧੰਨਵਾਦ ਆ ਤੁਹਾਡਾ, ਕਿਉਂਕਿ ਪੰਜਾਬ ਵਾਸਤੇ, ਪੰਜਾਬ ਨੂੰ ਨਾ ਜਿਹੜਾ ਬਾਹਰ ਪੰਜਾਬ ਤੋਂ ਰਹਿ ਰਿਹਾ ਨਾ ਭੈਣ ਮੇਰੀ, ਉਹ ਪੇਕਾ ਘਰ ਕਹਿ ਦਿੰਦਾ। ਜਦੋਂ ਧੀ ਰਾਣੀ ਚੱਲ ਜਾਂਦੀ ਨਾ ਸਹੁਰੇ, ਜਦੋਂ ਤੁਸੀਂ ਵੀ ਸਹੁਰੇ ਜਾਂਦੇ ਹੋਵੋਗੇ ਜਾਂ ਵਿਆਹੇ ਹੋ ਤੁਸੀਂ, ਜਦੋਂ ਵਿਆਹ ਹੋ ਜਾਣਾ ਨਾ ਤੁਸੀਂ, ਜਦੋਂ ਸਹੁਰੇ ਚੱਲ ਜਾਣਾ, ਫਿਰ ਪੇਕਿਆਂ ਦਾ ਫਿਕਰ ਬੜਾ ਰਹਿੰਦਾ ਹੈ ਨਾ। ਉੱਥੇ ਸਾਡੇ ਭੈਣ ਭਰਾ ਹੁੰਦੇ ਆ, ਉੱਥੇ ਮਾਂ ਪਿਓ ਆ, ਕਿਉਂਕਿ ਬਹੁਤਾਤ ਸਮਾਂ ਤੁਸੀਂ ਉਹ ਪਰਿਵਾਰ ਗੁਜ਼ਾਰਿਆ ਹੁੰਦਾ। ਬੇਸ਼ੱਕ ਸਹੁਰੇ ਪਰਿਵਾਰ ਦਾ ਬਰਾਬਰ ਅਧਿਕਾਰ ਬਣ ਜਾਂਦਾ ਹੈ ਨਾ, ਪਰ ਜਦੋਂ ਪੇਕਿਆਂ ਦਾ ਫਿਕਰ ਜ਼ਿਆਦਾ ਹੋਵੇ ਨਾ ਤੇ ਫਿਰ ਜਸਪ੍ਰੀਤ ਵਰਗੇ ਜੇਬਾਂ ਖੋਲ੍ਹ ਦਿੰਦੇ ਆ, ਕਹਿੰਦੇ ਜੋ ਕੁਝ ਦਿੱਤਾ ਜਾ ਸਕੇ ਦੇ ਦਈਏ। ਪੱਗ ਤੁਸੀਂ ਗੱਲ ਕੀਤੀ ਭੈਣ ਮੇਰੀ, ਅਸੀਂ ਨਾ ਪਿੰਡਾਂ ਦੇ ਵਿਚਰਦੇ ਹਾਂ, ਜਿੱਥੇ ਅਸੀਂ ਅਕਾਲ ਏਡ ਰਾਹੀਂ ਸੇਵਾਵਾਂ ਕਰਦੇ ਹਾਂ, ਉੱਥੇ ਅਕਾਲ ਚੈਨਲ ਜਦੋਂ ਮਾਧਿਅਮ ਬਣਦਾ ਨਾ, ਆਵਾਜ਼ ਚੁੱਕਦੇ ਹਾਂ। ਤੇ ਦਲਵਿੰਦਰ ਦਿਆਲਪੁਰੀ ਜੀ ਸਾਡੇ ਨਾਲ, ਦਿਆਲਪੁਰੀ ਸਾਹਿਬ ਮੇਰੇ ਲਾਗੇ ਆ ਜਾਓ, ਸਿੰਗਰ ਆ ਵੀਰ, ਤੇ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਉੱਥੇ ਪਤਾ ਉਹਨਾਂ ਕੀ ਕਿਹਾ? ਉਹ ਕਹਿੰਦੇ ਪੱਗਾਂ ਤੁਸੀਂ ਮੀਨਜ਼ ਕਿ ਉਹ ਕਹਿ ਤੇ ਮੈਨੂੰ ਰਹੇ ਸੀ ਕਿ ਤੁਹਾਡੀਆਂ ਪੱਗਾਂ ਸਾਨੂੰ ਬਹੁਤ ਦਿਖਦੀਆਂ ਦੂਰ ਤੱਕ ਸੇਵਾ ਕਰਦੇ, ਪਰ ਅੱਜ ਸਾਨੂੰ ਤਿਲ ਫੁੱਲ ਲੈ ਕੇ ਹਿੰਦੂ ਭਾਈਚਾਰਾ, ਮੁਸਲਮਾਨ ਭਾਈਚਾਰਾ, ਉਹ ਕਹਿੰਦੇ ਕਿ ਅੱਜ ਤੁਹਾਡੇ ਕੋਲ ਅਸੀਂ ਪਹੁੰਚੇ ਹਾਂ, ਬੜਾ ਸਤਿਕਾਰ ਮਿਲਦਾ, ਕਿਉਂਕਿ ਇਹ ਪੱਗ ਬਖਸ਼ਿਸ਼ ਹੀ ਇਹ ਆ ਕਿ ਜਿੱਥੇ ਪੱਗ ਖਲੋਤੀ ਹੋਵੇ ਉੱਥੇ ਕਹਿਰ ਨਾ ਹੋਵੇ, ਉੱਥੇ ਜ਼ੁਲਮ ਨਾ ਹੋਵੇ, ਹਨਾ। ਇਹ ਸਾਨੂੰ ਬਖਸ਼ਿਸ਼ ਆ ਤੇ ਜਸਪ੍ਰੀਤ ਜੀ ਤੁਹਾਡੀ ਸੋਚ ਨੂੰ ਵੀ ਸਲਾਮ ਆ। ਤੇ ਮੈਨੂੰ ਲੱਗਦਾ ਜੇ ਪੰਜਾਬ ਵਾਸਤੇ ਇਹੋ ਜਿਹਾ ਜਜ਼ਬਾ ਰੱਖਦੇ ਹੋ ਤੇ ਪੰਜਾਬ ਹੜਦਾ ਨਹੀਂ, ਪੰਜਾਬ ਰੁੜਦਾ ਨਹੀਂ।
ਨਹੀਂ, ਦੇਖੋ, ਅਸੀਂ ਤਾਂ ਕਦੇ ਵੀ ਸਮਝਦੇ ਨਹੀਂ ਕਿ ਪੰਜਾਬ ਕਦੇ ਰੋਡ। ਇੱਥੇ ਸਾਡੇ ਖੂਨ ਲਿਆ, ਸਾਡੇ ਗੁਰੂਆਂ ਨੇ ਇੱਥੇ ਸ਼ਹਾਦਤ ਦਿੱਤੀ ਹੈ, ਗੁਰੂਆਂ ਨੇ ਸਥਾਨ ਹੈਗਾ, ਗੁਰੂਆਂ ਦੀ ਧਰਤੀ ਦੇ ਉੱਤੇ ਕੁਝ ਹੋ ਜਾਏਗਾ, ਇਹ ਕਦੀ ਹੋ ਸਕਦਾ? ਕਦੀ ਜ਼ਿੰਦਗੀ 'ਚ ਨਹੀਂ ਹੋ ਸਕਦਾ। ਅਸੀਂ ਤਾਂ ਬਹੁਤ ਛੋਟੇ ਜਿਹੇ ਪਾਪੀ, ਵੱਡੇ ਗੁਨਾਹਗਾਰ ਹਾਂ ਜੀ। ਸੁੱਖ ਤੇਰਾ ਦਿੱਤਾ ਲਈਏ ਨਾ, ਐਵੇਂ ਨਹੀਂ ਸੁੱਖ ਤੇਰਾ ਦਿੱਤਾ ਲਈਏ। ਆ ਪੰਜਾਬ ਕਰਕੇ, ਸਾਡੇ ਸ਼ਹੀਦਾਂ ਸਾਹਿਬਾਨਾਂ ਕਰਕੇ, ਜਥੇਦਾਰ ਸਾਹਿਬਾਂ ਕਰਕੇ, ਗੁਰੂਆਂ ਕਰਕੇ ਅਸੀਂ ਸੁੱਖ ਤੇਰਾ ਦਿੱਤਾ ਲਈਏ। ਤੇ ਇਹ ਤਾਂ ਅੱਜ ਅੱਜ ਅਸੀਂ ਆਪਣੀ ਜੇਬਾਂ ਵਿੱਚੋਂ ਕੁਛ ਨਹੀਂ ਕੱਢਿਆ, ਸਭ ਇਹਨਾਂ ਦਾ ਹੀ ਹੈ।
ਫਰਜ਼ ਨਿਭਾ ਰਹੇ ਹੋ, ਇਹ ਕਹਿ ਸਕਦੇ ਨੇ।
ਫਰਜ਼ ਨਿਭਾ ਰਹੇ ਹਾਂ। ਜਿਵੇਂ ਘਰ ਦੇ ਅੰਦਰ ਜਿਵੇਂ ਖਰੋਚ ਆਉਂਦੀ ਹੈ ਨਾ, ਤੇ ਘਰ ਦਾ ਬੱਚਾ ਅਗਰ ਮਾਂ ਪਿਓ ਨੂੰ ਨਹੀਂ ਸਮਝੇਗਾ, ਭੈਣ ਭਰਾ ਨੂੰ ਨਹੀਂ ਸਮਝੇਗਾ, ਤੇ ਕੌਣ ਸਮਝੇਗਾ?
ਡੇਰਾ ਬਾਬਾ ਨਾਨਕ ਧਰਤੀ ਤੇ ਗਏ ਹੋ?
ਹਾਂਜੀ, ਬਿਲਕੁਲ ਗਏ ਜੀ, ਹਾਂਜੀ।
ਮੈਂ ਉੱਥੇ ਜਦੋਂ ਵੀ ਗਿਆ ਤੇ ਮੇਰੀ ਹਰ ਰਿਕਾਰਡਿੰਗ ਵਿੱਚ ਮੈਂ ਕਿਹਾ ਸੀ ਕਿ ਇਹ ਧਰਤੀ ਨੇ ਸਾਨੂੰ ਜਜ਼ਬਾ ਸਿਖਾਇਆ ਸੀ, ਸਾਨੂੰ ਜੀਣਾ ਸਿਖਾਇਆ। ਸਾਡੇ ਬਾਬੇ ਨਾਨਕ ਨੇ ਕਿਰਤ ਕਰਨੀ ਉੱਥੋਂ ਸਿੱਖ ਸਿਖਾਈ। ਉਹ ਹਲ ਵਾਹੁੰਦੇ ਸੀ ਉੱਥੇ, ਖੇਤੀ ਕਰਦੇ ਸੀ ਉਸ ਜਗ੍ਹਾ ਤੇ, ਹਨਾ। ਤੇ ਕਿਰਤ ਕਰੋ ਤੇ ਨਾਮ ਜਪੋ ਤੇ ਵੰਡ ਕੇ ਛਕਣ ਦਾ ਹੋਕਾ ਦਿੱਤਾ ਉੱਥੋਂ ਉਹਨਾਂ ਨੇ, ਹਨਾ। ਤੇ ਸਾਨੂੰ ਸ਼ਾਇਦ ਉਹ ਗੁੜ੍ਹਤੀ ਜਿਹੜੀ ਆ ਉਹ ਜਸਪ੍ਰੀਤ 'ਚ ਮਿਲੀ, ਤੁਹਾਡੇ 'ਚ ਮਿਲੀ, ਦਲਵਿੰਦਰ ਦਿਆਲਪੁਰੀ ਵਰਗੇ ਵੀਰਾਂ 'ਚ ਮਿਲੀ, ਉਹ ਭੈਣਾਂ ਖਲੋਤੀਆਂ ਹੋਈਆਂ। ਮੈਂ ਬੜਾ ਵਿਚਾਰ ਚਰਚਾ ਸੁਣੀਆਂ ਤੁਹਾਡੀਆਂ ਸਭ ਦੀਆਂ, ਬਹੁਤ ਵਧੀਆ ਲੱਗਾ ਸੀ ਸਾਨੂੰ। ਉਹ ਡੇਰਾ ਬਾਬਾ ਨਾਨਕ ਦੀ ਥੋੜ੍ਹਾ ਦੂਰ ਜਾ ਕੇ ਕਰਤਾਰਪੁਰ ਗੁਰਦੁਆਰਾ ਸਾਹਿਬ ਤੋਂ ਨਾ ਬੜੇ ਵੱਡੇ ਸੁਨੇਹੇ ਮਿਲਦੇ ਆ ਜੀ ਉੱਥੋਂ।
ਅਸੀਂ ਹੋ ਕੇ
ਉਹ ਸੁਨੇਹਾ ਜਿਹੜਾ ਵਾ ਉਹ ਗੁੜ੍ਹਤੀ ਦੇ ਰੂਪ ਵਿੱਚ ਹਰ ਸਿੱਖ ਸਵੀਕਾਰ ਕਰ।
ਮੈਂ ਸਮਝਦਾ ਜੀ ਚੜ੍ਹਦੀ ਕਲਾ ਵਾਲਾ ਸਿੰਘ ਹੈਗਾ, ਚੜ੍ਹਦੀ ਕਲਾ ਵਾਲਾ ਪੰਜਾਬ ਹੈ, ਇਹਨੂੰ ਨਾ ਕੋਈ ਹਰਾ ਸਕਿਆ, ਨਾ ਕੋਈ ਹਰਾਊਗਾ। ਔਰ ਅਸੀਂ ਜਿੱਤ ਦਾ ਜਿਹੜਾ ਨਿਸ਼ਾਨ ਹੈ ਲਾ ਚੁੱਕੇ ਹਾਂ। ਹਰ ਘਰ ਘਰ ਦੇ ਅੰਦਰ ਜਿਹੜਾ ਜਿੱਤ ਦਾ ਨਿਸ਼ਾਨ ਹੈ ਉਹ ਝੂਲਦਾ ਪਿਆ, ਤੇ ਉਹਦਾ ਸਤਿਕਾਰ ਤੇ ਕਰਨਾ ਸਾਡਾ ਫਰਜ਼ ਹੈ ਜੀ। ਔਰ ਅਕਾਲ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਆਪ ਜੀ ਦੇ ਗਰਾਊਂਡ ਜ਼ੀਰੋ ਤੋਂ ਜਿਹੜੇ ਪਹਿਲੇ ਦਿਨ ਤੋਂ ਜਿਹੜੇ ਕੰਮ ਕਰ ਰਹੇ, ਅੱਛੇ ਮੈਸੇਜ ਨੂੰ ਅੱਗੇ ਸਰਵੇ ਕਰ ਰਹੇ। ਕੋਈ ਨਿੰਦਿਆ ਵਾਲੀ ਗੱਲ ਨਹੀਂ ਜੀ। ਪੰਜਾਬ ਦੇ ਅੰਦਰ ਕੋਈ ਛੋਟਾ ਕਰ ਰਿਹਾ, ਕੋਈ ਬਹੁਤਾ ਕਰ ਰਿਹਾ, ਸਾਰੇ ਸਭ ਦਾ ਸਤਿਕਾਰ ਹੈ। ਅਗਰ ਕੋਈ ਨਹੀਂ ਵੀ ਕਰ ਪਾ ਰਿਹਾ, ਮੈਂ ਕਹਿੰਦਾ ਤਾਂ ਸਾਨੂੰ ਉਹਦਾ ਹੱਥ ਫੜ ਕੇ ਉਹਨੂੰ ਨਾਲ ਲੈ ਕੇ ਜਾਣਾ ਚਾਹੀਦਾ।
ਭੈਣੇ, ਕੀ ਨਾਮ ਜੀ ਤੁਹਾਡਾ?
ਜਪਲੀਨ।
ਜਪਲੀਨ, ਜਾਂਦੇ ਹੋ ਪਿੰਡਾਂ 'ਚ, ਕਿਵੇਂ ਦਾ ਪਿਆਰ ਮਿਲਦਾ ਸੰਗਤ?
ਬਹੁਤ ਜ਼ਿਆਦਾ ਪਿਆਰ ਮਿਲਦਾ ਹੈ।
ਜਦੋਂ ਪਹੁੰਚਦੇ ਹੋਗੇ ਫਿਰ ਇੱਕ ਗੱਲ ਜ਼ਰੂਰ ਕਹਿੰਦੇ ਹੋਣਗੇ, ਧੀਏ ਚਾਹ ਪੀਣੀ ਆ, ਪ੍ਰਸ਼ਾਦਾ ਛਕਣਾ, ਕਹਿੰਦੇ ਹੁੰਦੇ ਨਾ ਲੋਕ।
ਬਿਲਕੁਲ ਬਿਲਕੁਲ ਜੀ, ਹਾਂਜੀ। ਚਾਹ ਪੀਣੀ ਹੈ, ਦੁੱਧ, ਦੱਸੋ ਕੀ ਖਾਓਗੇ ਤੁਸੀਂ, ਬਹੁਤ ਪਿਆਰ ਦਿੰਦੇ ਨੇ ਸਭ।
ਕਿਵੇਂ ਲੱਗਾ? ਦਰਦ ਵੰਡਾ ਰਹੇ ਹੋ ਤੁਸੀਂ, ਜ਼ਖਮਾਂ ਤੇ ਮਲਮ ਲਾ ਰਹੇ ਹੋ।
ਹਾਂਜੀ, ਦੇਖੋ ਮਾੜਾ ਤੇ ਹੋਇਆ ਬਟ ਸਾਨੂੰ ਸਭ ਨੂੰ ਇਕੱਠੇ ਮਿਲ ਕੇ ਹੀ ਕਰਨਾ ਹੈ ਤੇ ਅਸੀਂ ਸਾਰੇ ਕਰਾਂਗੇ ਵੀ। ਸਾਡਾ ਆਪਣਾ ਪਰਿਵਾਰ ਹੈਗਾ ਤੇ ਅਸੀਂ ਆਪਣੇ ਪਰਿਵਾਰ ਵਾਸਤੇ ਕਰਾਂਗੇ।
ਸਾਡੇ ਸਾਡੇ ਨਾਲ ਹਿੰਦੂ ਤੱਤਵ ਵੀ, ਮੁਸਲਮਾਨ ਭਾਈਚਾਰਾ ਵੀ ਸਾਡੇ ਨਾਲ ਨਾ ਵਲੰਟੀਅਰ ਦੇ ਰੂਪ 'ਚ ਸਾਡੇ ਨਾਲ ਨਾ ਬੱਚੇ ਦਿੱਲੀਓਂ ਆਏ ਨੇ।
ਤਾਂਹੀਓ ਤੇ ਜਸਪ੍ਰੀਤ ਜੀ, ਅਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਆ। ਭਾਈਚਾਰਕ ਸਾਂਝ ਬਾਬੇ ਨਾਨਕ ਦੇ ਨਾਲ ਤੇ ਭਾਈ ਮਰਦਾਨੇ ਦੀ ਗੱਲ ਹੁੰਦੀ ਹੈ ਨਾ ਹਮੇਸ਼ਾ ਹੀ। ਬਾਬੇ ਨਾਨਕ ਦੇ ਨਾਲ ਹਮੇਸ਼ਾ ਮਰਦਾਨੇ ਦੀ ਗੱਲ ਹੋਊ।
ਉਹੀ ਦੱਸਣਾ ਚਾਹ ਰਿਹਾ, ਉਹ ਸਵੇਰੇ ਉੱਠ ਕੇ ਨਾ ਪੁੱਛਦੇ ਸੀ ਕਿ ਵੀਰ ਜੀ ਆਪਾਂ ਲੰਗਰ ਛਕ ਕੇ ਚੱਲੀਏ? ਮੈਂ ਕਿਹਾ ਲੰਗਰ ਛਕਣ ਦੀ ਜ਼ਰੂਰਤ ਨਹੀਂ ਪੈਣੀ। ਜਦ ਮੈਂ ਅਸੀਂ ਨਿਕਲਦੇ ਸੀ ਨਾ ਸੇਵਾ ਵਾਸਤੇ, ਸਾਨੂੰ ਇੱਦਾਂ ਲੱਗਦਾ ਸੀ ਅਸੀਂ ਨਗਰ ਕੀਰਤਨ ਦਾ ਇੱਕ ਹਿੱਸਾ ਬਣ ਗਏ ਹਾਂ।
ਹਰ ਦੋ ਟਰਾਲੀਆਂ ਬਾਅਦ ਕਹਿੰਦੇ ਸੀ, ਲੰਗਰ ਪ੍ਰਸ਼ਾਦਾ ਛਕ ਕੇ ਜਾਓ ਜੀ, ਲੰਗਰ ਪ੍ਰਸ਼ਾਦਾ ਛਕ ਕੇ ਜਾਓ ਜੀ। ਉਹਨਾਂ ਦੀ ਵੀ ਅੱਖਾਂ ਖੁੱਲ ਗਈਆਂ। ਹੜ੍ਹ ਦੇ ਅੰਦਰ ਵੀ ਮਤਲਬ ਦਸ ਦਸ ਮਿੰਟ ਦੇ ਬਾਅਦ ਹਰ ਕੋਈ ਪੁੱਛਦਾ, ਲੰਗਰ 'ਚ ਪਾਣੀ ਛਕ ਕੇ ਜਾਓ ਜੀ। ਕਹਿੰਦਾ ਜੀ ਅਸੀਂ ਉਹ ਜਦ ਆਪਣੇ ਘਰ ਫੋਨ ਕਰਕੇ ਦੱਸਦੇ ਸੀ ਨਾ, ਤਾਂ ਉਹਨਾਂ ਦੇ ਘਰ ਵਾਲੇ ਰੋ ਪੈਂਦੇ ਸੀ ਕਿ ਕਹਿੰਦਾ ਮੈਂ ਐਵੇਂ ਦੀ ਸਰਦਾਰੀ, ਐਵੇਂ ਦੀ ਨੁਮਾਇੰਦਗੀ, ਐਵੇਂ ਦੀ ਵਡਭਾਗੀ। ਮਤਲਬ ਚੜ੍ਹਦੀ ਕਲਾ ਵਾਲਾ ਜਿਹੜਾ ਸੁਨੇਹਾ ਗਿਆ, ਇਹ ਹੜ੍ਹ ਨਹੀਂ ਆਇਆ, ਇਹ ਤਾਂ ਗੁਰੂ ਸਾਹਿਬ ਨੇ ਮਰ੍ਹਮ ਪੱਟੀ ਲਗਾਈ ਹੈ ਤੇ ਗੁਰੂ ਸਾਹਿਬ ਨੇ ਕਿਹਾ ਇਹਨੂੰ ਚੜ੍ਹਦੀ ਕਲਾ 'ਚ
ਏਕਾ ਬਣਾਇਆ ਗੁਰੂ ਸਾਹਿਬ ਨੇ। ਮਿਸਲਾਂ ਵੀ ਸਾਡੀਆਂ ਵੱਖੋ ਵੱਖਰੀਆਂ ਹੋ ਜਾਂਦੀਆਂ ਐ ਤੇ ਮਿਸਲਾਂ ਨੂੰ ਇੱਕ ਕਰਨ ਵਾਸਤੇ ਕੋਈ ਹੀਲੇ ਵਰਤੇ ਸੀ। ਮੈਂ ਭੈਣੇ ਤੁਹਾਡੇ ਕੋਲ ਵੀ ਆਉਣਾ, ਇੱਕ ਮਿੰਟ ਦੇ ਦਿਓ ਮੈਨੂੰ। ਦਲਵਿੰਦਰ ਦਿਆਲਪੁਰ ਜੀ ਨਾਲ ਆ। ਦਲਵਿੰਦਰ ਜੀ, ਇਹ ਦਿੱਲੀ ਵਾਲੇ ਵੀਰਾਂ ਦਾ, ਭੈਣਾਂ ਦਾ ਸੁਨੇਹਾ ਕਿਵੇਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ, ਜਸਪ੍ਰੀਤ ਵੀਰ ਨੇ ਬਹੁਤ ਵਧੀਆ, ਅਹ ਦਿੱਲੀ ਵਾਲੇ ਭਾਜੀ, ਪਰ ਸਾਨੂੰ ਸਾਰੇ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ, ਠੀਕ ਨਹੀਂ ਗੱਲ, ਚਾਹੇ ਕਰੋਨਾ ਆ ਜਾਵੇ, ਪਰ ਉੱਥੇ ਅਕਾਲ ਚੈਨਲ ਦੀ ਸਾਰੇ ਇਲੈਕਟ੍ਰੋਨਿਕ ਮੀਡੀਆ ਔਰ ਪ੍ਰਿੰਟ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਉੱਥੇ ਜਿਹੜਾ ਕਿ ਸਭ ਤੋਂ ਪਹਿਲਾਂ ਪਹਿਲ ਕੀਤੀ ਅਕਾਲ ਚੈਨਲ ਰਾਹੀਂ, ਮੈਂ ਦੱਸ ਰਿਹਾ ਕਿ ਸਾਡੇ ਸਿੰਗਰ ਭਰਾਵਾਂ ਨੇ ਆਪਣੀਆਂ ਬਾਈਟਾਂ ਕਰ ਕਰਕੇ ਜਿਹੜੇ ground zero ground ground zero ਤੇ ਗਏ, ਉਹ ਫੋਟੋ ਸੈਸ਼ਨ ਨਹੀਂ ਹੋਇਆ, ਅਪੀਲ ਕੀਤੀ ਲੋਕਾਂ ਨੂੰ।
ਫੋਟੋ ਵੀ ਜ਼ਰੂਰੀ ਆ। ਜਸਪ੍ਰੀਤ ਜੀ ਕਹਿੰਦੇ ਆ ਨਾ ਕਿ ਇੱਕ ਹੱਥ ਦੋ ਦੂਜੇ ਪਤਾ ਨਾ ਲੱਗੇ, ਪਰ ਅੱਜ ਜੋ ਹੜ੍ਹਾਂ ਦੇ ਵਿੱਚ ਜਿੰਨਾ ਚਾਹੀਦਾ ਸੀ ਨਾ, ਉਹ ਤੋਂ ਵੱਧ ਦੇ ਰਹੇ ਆ ਤੇ ਉਹ ਫੋਟੋਆਂ ਸੁਨੇਹਾ ਦੇ ਰਹੀਆਂ। ਦਲਵਿੰਦਰ ਦਿਆਲਪੁਰੀ ਜੀ।
ਪਰ ਮੈਂ ਉੱਥੇ ਨਾ ਭਾਜੀ ਸਲੂਟ ਕਰਦਾ ਜੀ ਅਹ ਸਾਰੇ ਸਿੰਗਰ ਭਾਈਚਾਰਾ ਨੂੰ, ਮਨਕੀਰਤ ਔਲਖ ਦੀ ਪੂਰੀ ਟੀਮ, ਦਲ- ਦਲਜੀਤ ਦੋਸਾਂਝ ਦੀ ਪੂਰੀ ਟੀਮ, ਜਸਵੀਰ ਜੱਸੀ ਗੁਰਦਾਸਪੁਰੀਆ ਜਿਹਨੇ ਸਭ ਤੋਂ ਪਹਿਲਾਂ ਵਾਈਟ ਪਾਈ, ਔਰ ਜਸਪਿੰਦਰ ਨਰੂਲਾ ਜੀ ਦਿੱਲੀ ਤੋਂ, ਤੁਹਾਡੇ ਦਿੱਲੀ ਤੋਂ, ਜਿਨ੍ਹਾਂ ਨੇ ਸਾਨੂੰ ਸਾਰਿਆਂ ਵਾਸਤੇ ਕਿਸ਼ਤੀਆਂ ਭੇਜੀਆਂ, ਮਨਮੋਹਨ ਵਾਰਸ, ਬੱਬੂ ਮਾਨ, ਇੰਦਰਜੀਤ ਨਿੱਕੂ, ਰੇਸ਼ਮ ਸਿੰਘ ਅਨਮੋਲ, ਸਾਡੀ ਮਾਂ ਅਮਰ ਨੂਰੀ ਜੀ ਔਰ ਡਾਕਟਰ ਜਸਵਿੰਦਰ ਭੱਲਾ ਜਿਹੜੇ ਸਵਰਗਵਾਸੀ ਹੋ ਗਏ, ਉਹਨਾਂ ਦੀ ਪੂਰੀ ਟੀਮ, ਹਰਿਆਣਾ ਯੂਪੀ ਦੀ ਪੂਰੇ ਮੁਸਲਮਾਨ ਔਰ ਬਾਲੀਵੁੱਡ ਹਾਲੀਵੁੱਡ ਦੇ ਸਲਮਾਨ ਖਾਨ, ਅਕਸ਼ੇ ਕੁਮਾਰ, ਕਪਿਲ ਦੇਵ, ਕਪਿਲ ਸ਼ਰਮਾ ਜੀ ਔਰ ਪਦਮ ਸ਼੍ਰੀ ਅਹ, ਬਲਵੀਰ ਸਿੰਘ ਸੀਚੇਵਾਲ ਸਾਹਿਬ ਔਰ ਸਤਿਕਾਰਯੋਗ ਬਾਬਾ ਜੀ ਬਾਬਾ ਸਤਨਾਮ ਸਿੰਘ ਜੀ, ਅ, ਜਿਹੜੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਸੜਕ ਬਣਾ ਰਹੇ ਨੇ ਆਪਣੇ ਕੋਲੋਂ, ਔਰ ਉਹਨਾਂ ਨੇ ਆਣ ਕੇ ਹੜ੍ਹਾਂ 'ਚ ਹ- ਹ- ਹੜ੍ਹਾਂ 'ਚ ਮਦਦ ਕੀਤੀ। ਸਭ ਤੋਂ ਜ਼ਿਆਦਾ ਸਲੂਟ ਹੈ ਸਾਡੇ ਡਿਪਟੀ ਕਮਿਸ਼ਨਰ ਮੈਡਮ ਸਾਕਸ਼ੀ ਜੀ, ਜਿਨ੍ਹਾਂ ਨੇ, ਮੈਂ ਉਹਨਾਂ ਦੀ ਵੀਡੀਓ ਦੇਖਿਆ ਅ, ਵੀ ਉਹਨਾਂ ਨੂੰ ਹੁਕਮ ਨਹੀਂ ਕੀਤਾ, ਡੀਸੀ ਸਾਹਿਬ ਦਾ ਹੁਕਮ ਹੁੰਦਾ ਬੈਠ ਕੇ ਚਲਾਉਣਾ, ਪਰ ਉਹ ਗਰਾਊਂਡ ਪਾਣੀ ਵਿੱਚ ਦੌੜ ਦੌੜ ਕੇ ਗਏ ਡਿਪਟੀ ਕਮਿਸ਼ਨਰ ਕ- ਅ, ਅੰਮ੍ਰਿਤਸਰ। ਬਹੁਤ ਬਹੁਤ ਧੰਨਵਾਦ ਸਾਰੇ ਸਿੰਗਰਾਂ ਨੂੰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਅਕਾਲ ਚੈਨਲ ਰਾਹੀਂ ਕਿ ਆਪਾਂ ਅੱਜ ਅ, ਜਥੇਦਾਰ ਸਰਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਜਥੇਦਾਰ ਕੁਲਦੀਪ ਸਿੰਘ ਗੜਗੱਜ ਸਾਹਿਬ, ਉਹਨਾਂ ਦੀ ਸਰਪ੍ਰਸਤ ਅੱਜ ਥੋੜ੍ਹੇ ਦਿਨਾਂ ਤੋਂ ਬਾਅਦ ਹੀ, ਦੋ ਚਾਰ ਦਿਨ ਤੋਂ ਬਾਅਦ ਪੋਰਟ ਇੱਕ ਅ, ਸ਼ੁਰੂ ਹਾਂ ਦਰਬਾਰੇ ਖਾਲਸਾ ਅ, ਉਹ ਸ਼ੁਰੂ ਹੋ ਜਾਣਾ। ਉਹ 'ਚ ਆਪਾਂ ਆਪਣੀਆਂ ਐਪਲੀਕੇਸ਼ਨ ਡਾਊਨਲੋਡ ਕਰੀਏ ਔਰ ਆਪਾਂ ਸੰਗਤ ਦੀ ਹੋਰ ਸੇਵਾ ਕਰੀਏ ਤੇ ਖੁਸ਼ੀਆਂ ਪ੍ਰਾਪਤ ਕਰੀਏ।
ਦਰਬਾਰੇ ਖਾਲਸਾ ਚਾਲੂ ਹੋ ਚੁੱਕਾ ਤੇ ਖਾਲਸੇ ਦੀ ਗੱਲ ਹੋਣ ਡਈ ਸੀ ਨਾ, ਇੱਥੇ ਦਰਬਾਰੇ ਖਾਲਸਾ ਸਟਾਰਟ ਹੋ ਗਿਆ ਜੀ ਅੱਜ। ਇੱਕ ਪਾਸੇ ਸਰਕਾਰ ਆ ਤੇ ਇੱਕ ਪਾਸੇ ਫਿਰ ਦਰਬਾਰੇ ਖਾਲਸਾ ਉੱਠ ਗਿਆ।
ਮੈਂ ਸਮਝਦਾ ਕਿ ਅੱਜ ਜਿਹੜਾ ਇਹ ਪ੍ਰੋਗਰਾਮ ਸੱਦਿਆ ਗਿਆ, ਮੈਂ ਐਵੇਂ ਲੱਗਦਾ ਹੈ ਕਿ ਮੈਂ ਅੱਜ ਗੁਰਪੁਰਬ ਦਾ ਦਿਨ ਹੈ ਜੀ। ਅੱਜ ਮੈਂ ਕਿੰਨੇ ਸਾਰੀ ਪੱਗ ਨੂੰ ਅਸੀਂ ਜੱਫੀ ਵੀ ਪਾਈ, ਇਕੱਠੀ ਫਤਿਹ ਬੁਲਾਈ, ਕਿੰਨੀ ਵਾਰ ਜੈਕਾਰੇ ਲਾਏ, ਕਿੰਨੀ ਵਾਰ ਗੂੰਜਾਂ ਉੱਠੀਆਂ, ਤੇ ਅੱਜ ਐਵੇਂ ਲੱਗਦਾ ਹੈ ਕਿ ਚੜ੍ਹ ਅੱਜ ਪੰਜਾਬ ਦਾ ਇੱਕ ਇੱਕ ਹੋਰ ਜਨਮ ਹੋਇਆ ਹੈ, ਜਿਹੜਾ ਸੁਧਾਰ ਦਾ ਜਨਮ ਹੋਇਆ ਹੈ। ਤੇ ਅੱਜ ਮੈਂ ਧੰਨਵਾਦੀ ਹਾਂ ਅਕਾਲ ਤਖਤ ਸਾਹਿਬ ਦਾ, ਜਥੇਦਾਰ ਸਾਹਿਬ ਦਾ, ਤੇ ਆਪ ਜੀ ਵਰਗੇ ਜਿਹੜੇ ਨੁਮਾਇੰਦੇ ਜਿਹੜੇ ਔਨ ਗਰਾਊਂਡ ਸਾਡੀ ਅੱਛਾਈਆਂ ਨੂੰ ਜਿਹੜਾ ਅੱਗੇ ਸਪਰੈਡ ਕਰਦੇ ਪਏ ਨੇ। ਕੋਈ ਪੰਜਾਬੀ, ਕੋਈ ਸਿੱਖ, ਕੋਈ ਪੰਜ- ਪੱਗ ਗਲਤ ਨਹੀਂ ਹੋ ਸਕਦੀ। ਜਿਹਨੇ ਜਪਜੀ ਸਾਹਿਬ ਦਾ ਜਾਪ ਕੀਤਾ ਹੈ, ਇੱਕ ਓੰਕਾਰ ਜਪਿਆ ਹੈ, ਉਹ ਕਦੀ ਓੰਕਾਰ ਦਾ ਬੇਅਦਬੀ ਨਹੀਂ ਕਰ ਸਕਦਾ। ਇੱਕ ਓੰਕਾਰ ਦੀ ਕਦੀ ਵੀ ਕਹਿੰਦਾ ਮੈਂ ਕਿਤੇ ਵੀ ਅਮ, ਰੁਲਣ ਨਹੀਂ ਦੇਗਾ। ਉਹ ਇੱਕ ਓੰਕਾਰ ਦਾ ਜਿਹੜਾ ਜੈਕਾਰਾ ਹੈ ਨਾ, ਉਹ ਚੜ੍ਹਦੀ ਕਲਾ ਵਾਲਾ ਹੈ। ਅਸੀਂ ਬਿਲਕੁਲ ਤਿਆਰ ਬਰ ਤਿਆਰ ਹਾਂ। ਅਕਾਲ ਚੈਨਲ ਦੇ ਰਾਹੀਂ ਵੀ ਅਸੀਂ ਕਹਿਣਾ ਚਾਹੁੰਦੇ ਹਾਂ, ਜ਼ਰੂਰੀ ਨਹੀਂ ਹੁੰਦਾ ਕਿ ਅ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਨੂੰ ਡਿਊਟੀ ਲਗਾ, ਤੁਸੀਂ ਅਕਾਲ ਚੈਨਲ ਵੀ ਜਿਹੜਾ ਡਿਊਟੀ ਲਗਾਏਗਾ, ਅਸੀਂ ਪੂਰੀ ਕਰਨ ਦੀ
ਧੰਨਵਾਦ ਜੀ। ਕੋਸ਼ਿਸ਼ ਕਰਾਂਗੇ ਜਲਦੀ ਗਰਾਊਂਡ ਤੇ ਮਿਲਾਂਗੇ, ਉੱਥੇ ਸੇਵਾਵਾਂ ਦੇਵਾਂਗੇ। ਇਹ ਜਜ਼ਬਾ ਵਾ ਤੇ ਜਜ਼ਬੇ ਨੂੰ ਸਲਾਮ ਆ। ਉਹ ਦਿੱਲੀ ਤੋਂ ਹੋਵੇ, ਉਹ ਯੂਪੀ ਤੋਂ ਹੋਵੇ, ਉਹ ਵਿਦੇਸ਼ਾਂ ਤੋਂ ਚੱਲਿਆ ਹੋਇਆ ਜਜ਼ਬਾ, ਉਸ ਜਜ਼ਬੇ ਨੂੰ ਸਲਾਮ ਆ। ਆਓ ਰਲ ਮਿਲ ਕੇ ਪੰਜਾਬ ਦੀ ਬਾਂਹ ਫੜੀਏ ਤੇ ਪੰਜਾਬ ਨੂੰ ਜਿੱਥੇ ਹੜ੍ਹ ਪੀੜਤ ਇਲਾਕੇ ਨੂੰ ਮੁੜ ਲੀਹਾਂ ਤੇ ਖੜਾ ਕਰੀਏ।